ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਟਾਈਮ ਹੋ ਗਿਆ ਦੁਪਹਿਰ ਦਾ ਤੇ ਹੁਣ ਅੱਜ ਸਾਰਾ ਕੰਮ ਧੰਦਾ ਤਾਂ ਮੈਂ ਕਰ ਦਿੱਤਾ ਤੇ ਅੱਜ ਜਾਣਾ ਵਾ ਮਹਾਵੀਰ ਨੂੰ ਦਵਾਈ ਦਵਾਉਣ। ਮਹਾਵੀਰ ਦੀ ਅੱਖਾਂ ਦੇ ਉੱਤੇ ਨਾ ਇੱਥੇ ਦਾਦਰੀ ਦਦਰੀ ਜੀ ਹੋਈ ਪਈ ਆ, ਪਤਾ ਨਹੀਂ ਦਦਰੀ ਆ, ਪਤਾ ਨਹੀਂ ਕੀ ਆ। ਤੇ ਉਹ ਪਹਿਲਾਂ ਤਾਂ ਥੋੜੀ ਜਿਹੀ ਸੀਗੀ ਤੇ ਉਹ ਨਾ ਮੈਂ ਬਾਹਰੋਂ ਮੈਡੀਕਲ ਤੋਂ ਦਵਾਈ ਦਵਾਤੀ ਸੀ, ਉਹਦੇ ਨਾਲ ਇੱਕ ਵਾਰ ਸਾਰਾ ਠੀਕ ਹੋ ਗਿਆ ਸੀ। ਜਦੋਂ ਦਵਾਈ ਖਤਮ ਹੋ ਗਈ, ਨਾਲ ਹੀ ਨਾਲ ਫੇਰ ਸ਼ੁਰੂ ਹੋ ਗਈ। ਤੇ ਅਸੀਂ ਨਾ ਪਹਿਲਾਂ ਤਾਂ ਗੌਰ ਨਹੀਂ ਕੀਤੀ ਵੀ ਥੋੜੀ ਆ ਥੋੜੀ ਆ ਕਰਕੇ ਗੌਰ ਨਹੀਂ ਕੀਤੀ ਹੈਗੀ ਵੀ ਚੱਲ ਵੀ ਠੀਕ ਹੋ ਜੂਗੀ, ਵੀ ਖੁਸ਼ਕੀ ਆ ਕਿਤੇ। ਪਰ ਹੁਣ ਇਹ ਥੋੜੀ ਤੋਂ ਵਧਣ ਲੱਗ ਗਈ, ਵੱਧਦੀ ਵੱਧਦੀ ਇੱਥੇ ਤੱਕ ਪਹੁੰਚ ਗਈ ਆ। ਤੇ ਸਾਨੂੰ ਕਈ ਜਣੇ ਨੇ ਕਿਹਾ ਵੀ ਇਹ ਬਹੁਤ ਜ਼ਿਆਦਾ ਵੱਧ ਜਾਣੀ ਹੈ, ਇਹਦੀ ਦਵਾਈ ਦਵਾ ਦਿਓ। ਤੇ ਹੁਣ ਇੱਥੇ ਆਪਣੇ ਕਪੂਰਥਲਾ ਹਸਪੀਟਲ, ਜਿਹੜਾ ਸਰਕਾਰੀ ਹਸਪੀਟਲ ਆ, ਇੱਥੇ ਕਹਿੰਦੇ ਵੀ ਜਿਹੜੀ ਸਕਿਨ ਦੀ ਡਾਕਟਰਨੀ ਆ ਉਹ ਬਹੁਤ ਜ਼ਿਆਦਾ ਵਧੀਆ ਵਾ ਸਰਕਾਰੀ ਹਸਪੀਟਲ ਦੇ ਵਿੱਚ, ਵੀ ਸਮਝਦਾਰ ਡਾਕਟਰਨੀ ਆ ਉਹ ਸਕਿਨ ਵਾਲੀ। ਤੇ ਹੁਣ ਅਸੀਂ ਉਹਨਾਂ ਦੇ ਕੋਲ ਦਿਖਾਉਣ ਚੱਲੇ ਆ। ਮਹਾਵੀਰ ਨੂੰ ਛੁੱਟੀ ਸੀਗੀ ਪੇਪਰ ਕਰਕੇ, ਸੋ ਨਾਲ ਦਿਖਾਇਆ ਹੀ ਹੈ, ਛੁੱਟੀ ਵੀ ਹੈਗੀ ਆ। ਤੇ ਜੇ ਨੰਬਰ ਲੱਗ ਗਿਆ, ਕਿਉਂਕਿ ਟਾਈਮ ਤਾਂ ਲੇਟ ਹੋ ਗਿਆ ਤੇ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ, ਦੁਪਹਿਰ ਦਾ ਹੀ ਹੋ ਚੁੱਕਿਆ ਵਾ। ਆਵਾਂਗੇ ਅਸੀਂ, ਫਿਰ ਅਸੀਂ ਦਿਖਾ ਕੇ ਆਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਖਾਂ ਬੰਦ ਕਰਕੇ ਦਿਖਾ, ਅੱਖਾਂ ਬੰਦ ਕਰ, ਅੱਖਾਂ ਬੰਦ ਕਰ, ਉਹਦੇ ਨੇੜੇ ਹੋ ਕੇ ਬੰਦ ਕਰ। ਆ ਦੇਖੋ ਜੀ, ਉੱਪਰ ਚੱਕ ਮੂੰਹ, ਅੱਖਾਂ ਬੰਦ ਕਰ, ਦਿਖ ਨਹੀਂ ਰਹੀ ਆ। ਆ ਦੇ। ਤੇ ਗੁਰਮੇਹਰ ਅੰਦਰ ਪਰਨਾ ਬੰਨ੍ਹਦਾ ਵਾ ਤੇ ਉਹ ਵੀ ਪੜ੍ਹਦਾ ਪੜ੍ਹਦਾ ਹੁਣ ਗਿਆ। ਗੁਰਮੇਹਰ ਦਾ ਸਾਇੰਸ ਦਾ ਪੇਪਰ ਆ, ਮਹਾਵੀਰ ਦਾ ਹਿੰਦੀ ਦਾ ਪੇਪਰ। ਚਲੋ ਜੀ, ਆਪਾਂ ਤਾਂ ਹੋ ਗਏ ਤਿਆਰ। ਹਾਂਜੀ, ਜਿਹੜਾ ਸਕਿਨ ਵਾਲਾ ਡਾਕਟਰ ਅੱਜ ਛੁੱਟੀ ਤੇ ਸੀਗਾ ਤੇ ਅਸੀਂ ਆਟੋ ਤੇ ਹੀ ਆ ਗਏ ਸੀ ਅੱਜ। ਗੁਰਮੇਹਰ ਮਹਾਵੀਰ ਮੇਰੇ ਨਾਲ ਆ ਗਏ ਸੀ ਕਿ ਛੁੱਟੀ ਤੇ ਡਾਕਟਰ ਸੀ, ਕੱਲ ਨੂੰ ਆਊਗਾ। ਹੁਣ ਕੱਲ ਨੂੰ ਦੇਖਦੇ ਆ, ਕੱਲ ਨੂੰ ਦੁਬਾਰਾ ਆਉਣਾ ਪਊਗਾ। ਟਾਈਮ 1:15 ਦਾ ਹੋ ਗਿਆ, ਲੰਚ ਬ੍ਰੇਕ ਹੋ ਗਈ ਸੀ ਸਰਦਾਰ ਸਾਹਿਬ ਨੂੰ। ਅਸੀਂ ਆਉਂਦੇ ਹੋਏ ਤਾਂ ਆਟੋ ਤੇ ਆ ਗਏ ਸੀ, ਪਰ ਹੁਣ ਸਾਨੂੰ ਇਹ ਲੈਣ ਆ ਗਏ ਲੰਚ ਬ੍ਰੇਕ ਦੇ ਵਿੱਚ ਤੇ ਹੁਣ ਅਸੀਂ ਗੱਡੀ ਤੇ ਚਲੇ ਜਾਵਾਂਗੇ।
ਕੀ ਕਹਿੰਦਾ ਫਿਰ ਡਾਕਟਰ? ਕੀ ਕਹਿੰਦਾ?
ਡਾਕਟਰ ਮਿਲਿਆ ਹੀ ਨਹੀਂ, ਛੁੱਟੀ ਤੇ ਸੀਗਾ।
ਅੱਛਾ, ਮਿਲਿਆ ਹੀ ਨਹੀਂ, ਮੈਂ ਤਾਂ ਨੇੜੇ ਹੀ ਪੈ ਗਿਆ ਹੈ।
ਸਕਿਨ ਵਾਲਾ ਡਾਕਟਰ ਛੁੱਟੀ ਤੇ ਸੀ, ਕੱਲ ਨੂੰ ਆਊ ਕਹਿੰਦੇ।
ਓਕੇ।
ਨਾਲੇ ਗੇੜਾ ਪਿਆ, ਨਾਲੇ ਜਵਾਕਾਂ ਦੀ ਪੜ੍ਹਾਈ ਗਈ ਉਹਨੇ ਕੁ ਟਾਈਮ ਦੀ।
ਚੱਲ ਕੋਈ ਨਹੀਂ, ਜੇ ਮਿਲ ਜਾਂਦਾ ਫਿਰ ਵਧੀਆ ਹੋ ਜਾਂਦਾ ਚਲੋ, ਹਨਾ।
ਇਹ ਫੋਨ ਨਹੀਂ ਇਹਨਾਂ ਦਾ ਫੋਨ ਨੰਬਰ ਨਹੀਂ ਹੁੰਦਾ ਵੀ ਫੋਨ ਕਰਕੇ ਬੰਦਾ ਪੁੱਛ ਲਵੇ?
ਫੇਰ ਆ ਜੇ, ਹੋਰ ਕੀ ਆ, ਹਨਾ। ਨਹੀਂ, ਨਹੀਂ, ਉਹ ਦੇਖ ਲਾਂਗੇ ਨੈਟ ਤੋਂ ਜੇ ਨੰਬਰ ਮਿਲਦਾ ਹੋਇਆ ਲੈ ਲਾਂਗੇ।
ਧੁੱਪ ਬਹੁਤ ਕੈੜੀ ਹੈ ਨਾ।
ਧੁੱਪ ਤੇਜ਼ ਹੋ ਗਈ, ਹਾਂ, ਸ਼ੀਸ਼ੇ ਖੋਲ੍ਹ ਦੋ। ਧੁੱਪ ਵੀ ਕੈੜੀ ਆ ਤੇ ਅੱਜ ਜਾ ਕੇ ਬਣਾਉਣਾ ਕੁਲਚੇ ਛੋਲੇ। ਛੋਲੇ ਇਹਨਾਂ ਨੇ ਭਿਉਂ ਕੇ ਉਬਾਲਤੇ ਸੀਗੇ ਤੇ ਬਣਾਉਣ ਦੀ ਡਿਊਟੀ ਮੇਰੀ ਆ ਅੱਗੇ। ਉਹਨੂੰ ਅੱਜ ਰਾੜ ਕੇ ਪੂਰੇ ਜ਼ਬਰਦਸਤ ਬਣਾ ਕੇ ਖਾਣਾ, ਦੇਸੀ ਘਿਓ ਵਾਲੇ ਉਹ ਵੀ। ਪਨੀਰ ਵੀ ਲੈ ਕੇ ਚੱਲੀਏ ਆਪਾਂ, ਪਨੀਰ ਪਾਵਾਂਗੇ ਉੱਤੇ, ਪਨੀਰ ਵਾਲੇ ਬਣਾਵਾਂਗੇ ਨਾ।
ਆਹੋ, ਵਧੀਆ ਜੇ ਬਣਾਇਓ।
ਥੋੜਾ ਜਿਹਾ ਪਨੀਰ।
ਗਰਾਰੇ ਜੇ ਬਣਾਇਓ, ਗਰਾਰੇ।
ਮੈਂ ਕਹਿੰਦਾ ਮੈਂ ਤੁਹਾਡੇ ਤੋਂ ਖਾ ਰਹੇ ਹੋਣੇ ਹੈਗੇ।
ਬਸ ਸੰਗਰੂਰ।
ਤੁਸੀਂ ਵਧੀਆ ਸਾਨੂੰ ਗੱਡੀ ਤੇ ਲੈਣ ਆ ਗਏ, ਜੇ ਅਸੀਂ ਆਟੋ ਤੇ ਸਾਨੂੰ ਬਹੁਤ ਟਾਈਮ ਲੱਗ ਜਾਣਾ ਸੀ ਅਜੇ।
ਪਾਪਾ,
ਸਾਨੂੰ ਆਉਂਦੇ ਹੋਏ ਬਹੁਤ ਟਾਈਮ ਲੱਗ ਗਿਆ।
ਹਾਂ ਹਾਂ ਬੋਲੋ।
ਗੋਗੀ ਦੇ ਕੁਲਚੇ ਵਰਗਾ ਬਣਾਇਓ।
ਮੈਂ ਕਹਿੰਦਾ ਮਾਤ ਪਾ ਦਾਂਗੇ ਸੰਗਰੂਰ ਵਾਲੇ ਗੋਗੀ ਦੇ ਕੁਲਚੇ ਨੂੰ ਵੀ।
ਗੋਗੀ ਤਾਂ ਪਿੱਛੇ ਛੱਡ ਦੇਣਾ ਪਿੱਛੇ ਅਸੀਂ।
ਹੈਂ, ਮਿਲੂਗਾ ਇੱਕ ਇੱਕ ਹੀ ਵਾਰ ਤੁਹਾਨੂੰ, ਜੇ ਸਵਾਦ ਹੋਈ ਫਿਰ ਅਸੀਂ ਵੱਧ ਖਾਵਾਂਗੇ।
ਹਾਂ, ਮੈਂ ਦੋ ਦੋ ਖਾਵਾਂਗੇ।
ਨਹੀਂ, ਦੋ।
ਹੈਂ, ਦੋ ਦੋ ਇਹਨਾਂ ਨੂੰ ਦੋ ਦੋ, ਆਪਾਂ ਤਿੰਨ ਤਿੰਨ ਖਾਵਾਂਗੇ ਕਿਉਂਕਿ 10 ਨੇਗੇ।
ਫੇਰ ਅਸੀਂ ਤਿੰਨ।
ਮੈਂ ਤਾਂ ਇੱਕ ਅੱਧਾ ਹੀ ਖਾਊਂਗਾ। ਹਾਂਜੀ, ਕੁਲਚੇ ਬਣਾਉਣ ਲੱਗਿਆ। ਸਭ ਤੋਂ ਪਹਿਲਾਂ ਕੱਟੂੰਗਾ ਪਿਆਜ਼ ਮੈਂ।
ਘੁੰਮੇ ਗੇੜਾ ਅਸੀਂ ਕੱਢਿਆ ਏ।
ਘੁੰਮੂਗਾ ਤਾਂ ਆਏ।
ਗੱਡੀ ਚ ਆਉਂਦੇ ਹੋਏ, ਗੱਡੀ ਚ ਘਬਰਾਹਟ ਹੋ ਗਈ ਆਉਂਦੇ ਹੋਏ।
ਮੈਂ ਤਾਂ ਤੁਹਾਨੂੰ ਲੈ ਕੇ ਹੀ ਆਇਆ। ਗਰਮੀ ਹੋ ਗਈ ਨਾ ਹੁਣ।
ਨਹੀਂ, ਆਪਣੀ ਗੱਡੀ ਤੋਂ ਵੀ ਘਬਰਾਹਟ ਹੁੰਦੀ ਹੈ, ਕੋਈ ਚੜਦਾ ਮੈਨੂੰ ਤਾਂ।
ਉਹ ਤੈਨੂੰ ਹੀ ਆਉਂਦੀ ਆ, ਮੈਨੂੰ ਤਾਂ ਆਉਂਦੀ ਨਹੀਂ। ਬੈਠਾ ਨਾ ਕਰ ਫਿਰ।
ਮੈਂ ਤਾਂ ਉਹ ਲੈ ਜਾਣਾ ਇੱਕ ਜਿਹੜਾ ਮੋਟਰਸਾਈਕਲ ਪਿੱਛੇ ਰੇਹੜੀ ਜਿਹੀ ਪਾਈ ਹੁੰਦੀ ਹੈ
ਕੀ? ਅੱਛਾ, ਉਹ ਗੱਡੀ ਦੇ ਵਿੱਚ ਪਾਣਾ ਕਰੀਏ।
ਨਾ, ਜਿਹੜਾ ਉਹ ਈ ਰਿਕਸ਼ਾ ਜਿਹਾ ਹੁੰਦਾ,
ਓਪਨ ਜੀਪ ਨਾ ਲੈ ਲਈਏ,
ਈ ਰਿਕਸ਼ਾ ਲੈ ਲੈਣਾ ਮੈਂ ਤਾਂ, ਨਾਲੇ ਆਪ ਚਲਾ ਕੇ ਭੱਜਿਆ ਕਰਨਾ।
ਓਪਨ ਜੀਪ ਲੈ ਲੈਂਦੇ ਹਾਂ। ਚਲੋ ਵਧੀਆ ਫਿਰ, ਹੋਰ ਕੀ ਚਾਹੀਦਾ। ਪਿਆਜ਼ ਦੋ ਹੀ ਪੈਣ, ਦੋ ਤਾਂ ਪੈ ਜਾਣਗੇ ਹਨਾ।
ਉਹ ਤਾਂ ਕੱਚੇ ਜਿਹੇ ਰੱਖੇ ਹੁੰਦੇ ਪਿਆਜ਼ ਉਹਨਾਂ ਨੇ।
ਆਹੋ, ਉਵੇਂ ਹੀ ਰੱਖਾਂਗੇ, ਕੱਚੇ ਤੜਕਾ ਲਾਵਾਂਗੇ ਆਪਾਂ। ਲਓ ਜੀ, ਤੜਕਾ ਹੋ ਰਿਹਾ ਗਰਮ, ਪਿਆਜ਼ ਤੇ ਮਿਰਚਾਂ। ਛੋਲੇ ਥੋੜੇ ਜਿਹੇ ਕੈੜੇ ਰਹਿ ਗਏ ਸੀਗੇ, ਸਖਤ ਸੀਗੇ, ਤੇ ਇੱਕ ਸੀਟੀ ਹੋਰ ਮਰਵਾਉਣੇ ਛੋਲਿਆਂ ਨੂੰ। ਪਨੀਰ ਬਣਾਇਆ, ਪਨੀਰ ਪਾਵਾਂਗੇ ਵਿੱਚ। ਇੰਨੇ ਕੁਲਚਿਆਂ 'ਚ ਕੱਟ ਮਾਰ ਲੈਂਦੇ ਆਪਾਂ, ਵਿੱਚ ਭਰ ਕੇ ਖਾਵਾਂਗੇ। ਅੱਜ ਸੁੱਕੇ ਬਣਾਵਾਂਗੇ ਛੋਲੇ, ਜਿਵੇਂ ਭਰ ਕੇ ਭਰਵੇਂ ਨਹੀਂ ਹੁੰਦੇ, ਉਹ ਬਣਾਉਣੇ ਆਪਾਂ।
ਜੇ ਕਾਮਯਾਬ ਹੋ ਗਏ ਛੋਲੇ ਕੁਲਚੇ ਛੋਲੇ, ਫਿਰ ਰੇਹੜੀ ਲਾਵਾਂਗੇ ਬਾਹਰ, ਰੇਹੜੀ ਦਾ ਨਾਮ ਲਿਖਾਂਗੇ।
ਪਰ ਇਹ ਉਹ ਨਹੀਂ ਹੈਗੇ ਯਾਰ, ਜੇ ਮੇਰੇ ਕੋਲ ਟਾਈਮ ਬਾਅਦ ਹੋਇਆ ਕਰੂਗਾ, ਹੁਣ ਮੈਂ ਰੋਟੀ ਦੇ ਟਾਈਮ ਹੀ ਆ ਸਕਿਆ ਕਰੂੰ। ਮੈਂ ਤਾਂ ਫਿਰ ਰੇਹੜੀ ਤੇ
ਸ਼ਾਮ ਨੂੰ 2 ਘੰਟੇ ਲਾ ਲਿਆ ਕਰਾਂਗੇ।
ਯਾਰ ਹੈ ਨਹੀਂ ਯਾਰ ਕੰਮ ਦੇ ਪਤਲੇ ਨੇ ਯਾਰ, ਇਹ ਤਾਂ ਬਹੁਤ ਪਤਲੇ।
ਪੈਸੇ ਬਹੁਤ ਬਣਾ ਨਹੀਂ ਕਹਿੰਦੀ ਆ
ਤੇ ਮੈਂ ਕਿਹਾ ਪਤਲੇ ਨੇ ਬਹੁਤ ਯਾਰ, ਕੱਟ ਹੀ ਨਹੀਂ ਪੈਣਾ ਇਹਨਾਂ ਦਾ। ਹੈਂ,
ਮੈਂ ਕਿਹਾ ਪੈਸੇ ਬਹੁਤ ਬਣਾਵਾਂਗੇ 2 ਘੰਟੇ ਛੱਡਦੇ ਨਹੀਂ।
ਕਿਹੜੇ ਪੈਸੇ?
ਤੇ ਰੇਹੜੀ ਲਾ ਲਈ ਆਪਾਂ ਕੁਲਚਿਆਂ ਦੀ।
ਹਾਂ
ਹੈਂ,
ਠੀਕ ਹੈ, ਲਾ ਲਓ।
ਉਹਦਾ ਨਾਮ ਕੀ ਰੱਖਾਂਗੇ?
ਹੈਂ, BalKamal ਕੁਲਚਾ ਛੋਲੇ ਸਪੈਸ਼ਲ।
ਨਾਮ ਕੀ ਰੱਖਾਂਗੇ? ਨਹੀਂ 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 ਨਹੀਂ, ਇੱਕ ਹੋਰ ਨਾਮ ਰੱਖਾਂਗੇ, ਖੜੂਸ ਕੁਲਚਿਆਂ ਵਾਲਾ।
ਖੜੂਸ ਕੁਲਚਾ ਆਹ ਕੱਟ ਹੈਗਾ ਜੀ, ਬਹੁਤ ਵਧੀਆ। ਦੇਖੋ, ਭਰ ਕੇ ਬਣਾਵਾਂਗੇ ਇਹਨੂੰ,
ਜਿਹੜਾ ਨਹੀਂ ਕੱਟੇਗਾ ਉਹਨਾਂ ਨੂੰ ਕਿਵੇਂ ਬਣਾਵਾਂਗੇ?
ਉਹਨੂੰ ਪਤਾ ਹੀ ਖਾਵਾਂਗੇ।
ਉਹਨਾਂ ਨੂੰ ਚੀਰ ਕੇ ਬਣਾ ਲਓ ਵਿੱਚ ਪਾ ਕੇ।
ਨਹੀਂ ਨਹੀਂ, ਉਹ ਵੀ ਕਰੂੰਗਾ ਮੈਂ ਤਾਂ। ਜਵਾਕਾਂ ਨਹੀਂ ਹੁੰਦਾ ਮੈਨੂੰ ਤਾਂ ਕੱਟ। ਮੈਂ ਤਾਂ ਲੂਣ ਮਿਰਚ ਪੈ ਰਿਹਾ। ਮੈਂ ਕਿਹਾ ਤੁਸੀਂ ਆਪਣੇ ਹਿਸਾਬ ਨਾਲ ਪਾ ਦਿਓ, ਫਿਰ ਕਹਿ ਦੋਗੇ ਕਰਾਰੇ ਨਹੀਂ ਬਣੇ ਜਾਂ ਵੱਧ ਲੂਣ ਪੈ ਗਿਆ, ਕੀ ਹੋ ਗਿਆ।
ਸਾਰਾ ਕੁਝ ਤਾਂ ਮੈਂ ਕਰਤਾ, ਨਾਮ ਤੁਹਾਡਾ ਲੱਗ ਜਾਣਾ।
ਠੀਕ ਹੈ ਜੀ, ਧੰਨਵਾਦ। ਕੁਲਚੇ ਵੀ ਮੈਂ ਇਹਨਾਂ ਨੇ ਕੱਟੇ ਨੇਗੇ, ਤੜਕਾ ਵੀ ਇਹਨਾਂ ਨੇ, ਪਿਆਜ਼ ਚੀਰੇ ਨੇਗੇ, ਲੂਣ ਮਿਰਚ ਵੀ ਇਹਨਾਂ ਨੇ ਪਾਤਾ।
ਮੈਂ ਤਾਂ ਬਸ ਛੋਲੇ ਵਿੱਚ ਹੀ ਪਾਉਂਗਾ ਇਕੱਲੇ ਕੁਲਚਿਆਂ ਦੇ।
ਮੈਂ ਤਾਂ ਬਸ ਖੜ ਕੇ ਬੋਲਣ ਦਾ ਕੰਮ ਹੀ ਕੀਤਾ ਹੈ ਉਹ।
ਆਹਾਂ, ਜਿਵੇਂ ਮਰਜ਼ੀ ਲਾ ਲਓ।
ਪਰ ਕੜਾਹੀ ਮੈਂ ਧੋ ਕੇ ਦਿੱਤੀ, ਪਿਆਜ਼ ਮੈਂ ਹਲਾਏ ਖੜ ਕੇ, ਛੋਲੇ
ਨਹੀਂ, ਇੰਨੇ ਸਾਲਾਂ 'ਚ ਕਦੇ ਬਣੇ ਤਾਂ ਹੈ ਨਹੀਂ ਫਿਰ, ਇਹ ਮੇਰੀ ਹਿੰਮਤ ਨਾਲ ਹੀ ਬਣ ਰਹੇ ਨੇ ਅੱਜ।
ਮੈਂ ਭਿਉਂਤੇ ਤੇ ਹੁਣ ਛੋਲਿਆਂ ਨੂੰ ਮੈਂ ਹੀ ਸੀਟੀ ਲਵਾ ਰਹੀ ਆ। ਅੱਜ ਮੈਂ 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 ਹੋ ਗਈ।
ਮੈਂ ਕੌਣ ਕਰ ਰਿਹਾ ਹੁਣ? ਹੈ ਕੌਣ ਕਰ ਰਿਹਾ?
ਚਲੋ ਤੁਸੀਂ ਤੋਂ ਸਿੱਖ ਲਿਆ।
ਗਲਤ ਨਹੀਂ, ਇਹਦੇ ਵਿੱਚ ਪਨੀਰ ਜੰਮ ਜਾਣਾ।
ਗਲਤ ਨਾ ਸਮਝਿਓ, ਭਾਂਡੇ ਨਹੀਂ ਮਾਂਜ ਰਹੇ ਉਹ, ਕੱਦੂਕਸ ਧੋ ਰਹੇ ਆ।
ਹਾਂ ਹਾਂ, ਹੋਰ ਕੀ ਕਰ ਰਹੇ ਆ? ਚੁੱਪ, ਭਾਂਡਾ ਹੀ ਆ ਵੀ ਕੋਈ।
ਭਾਂਡੇ ਨਹੀਂ ਮਾਂਜ ਰਹੇ ਨਾ, ਇੱਕ ਭਾਂਡਾ ਮਾਂਜ ਰਹੇ ਆ।
ਹਾਂ, ਚਾਕੂ ਤਾਂ ਦੋ ਹੋ ਗਏ ਤਾਂ ਭਾਂਡੇ ਹੋ ਗਏ ਬਸ।
ਫੇਰ ਜੇ ਤੁਹਾਡੇ ਦੋ ਭਾਂਡੇ ਹਟੇ ਵੀ ਕੀ ਹੋ ਗਏ?
ਬੜੇ ਉਹ ਵੀ ਭਾਂਡੇ ਹੁੰਦੇ ਆ ਜ਼ਿਆਦਾ ਹੁਣ।
ਸਾਡੇ ਤਾਂ ਫਿਰ ਬਹੁਤ ਲੰਬੀ ਇਹ ਲੱਗੂਗੀ ਭਾਂਡੇ, ਹੈਨਾ?
ਉਹ ਪਾਣੀ ਪਾ ਕੇ ਰੱਖ ਲੈ, ਪੀਤਾ ਹੈ ਨਹੀਂ।
ਪੀਣਾ ਮੈਂ ਪਾਣੀ ਕਿੱਦਾਂ? ਤੁਸੀਂ ਮੈਨੂੰ ਹੋਰ ਕੰਮ ਲਾ ਲਿਆ।
ਮੈਂ ਲਾ ਲਿਆ ਕੰਮ ਹੋਰ।
ਮੈਂ ਨੀ ਲਾ ਲਿਆ, ਮੈਂ ਨਹੀਂ ਬਹਿ ਕੇ ਪੀਊਂਗੀ ਪਾਣੀ, ਮੈਂ ਖੜ ਕੇ ਨਹੀਂ ਪੀਂਦੀ।
ਆਪਾਂ ਨੇ ਕਿਸੇ ਨੂੰ ਕੰਮ ਨਹੀਂ ਲਾਇਆ ਹੁਣ, ਠੀਕ ਆ?
ਹਾਂ,
ਮੈਂ ਖਤਮ ਹੋ ਗਈ ਹੁਣ, ਆਪਾਂ ਨੇ ਕਿਸੇ ਨੂੰ ਕੰਮ ਨਹੀਂ ਲਾਇਆ। ਬਸ ਹੁਣ ਬਹੁਤ ਸੀਟੀਆਂ ਵੱਜ ਗਈਆਂ, ਕੋਈ ਨਾ ਕਦੇ ਦਾਲ ਹੀ ਬਣ ਜੇ ਉਹਨਾਂ ਦੀ,
ਕਿਹਦੀ?
ਛੋਲਿਆਂ ਦੀ।
ਤੇ ਦਾਲ ਪਾ ਕੇ ਖਾ ਲਾਂਗੇ, ਦਾਲ ਕੁਲਚੇ।
ਸਾਰਾ ਕੁਝ ਤਿਆਰ ਆ, ਪਨੀਰ ਵੀ ਕੱਦੂਕਸ ਕਰ ਰੱਖਿਆ ਆ, ਕੱਟ ਮਾਰ ਕੇ ਰੱਖੇ ਪਏ ਨੇ, ਭਰਨੇ ਹੀ ਨੇ ਬਸ ਕੱਲੇ ਹੁਣ। ਤੜਕਾ ਵੀ ਤਿਆਰ ਆ, ਬਸ ਛੋਲੇ ਪਾਉਣੇ ਆ ਵਿੱਚ।
ਉਹ ਮੈਂ ਜਾਂਦੀ ਵੀ ਸੀਟੀ ਮਰਵਾਉਣ ਨੂੰ ਰੱਖ ਗਈ ਸੀ ਕੁੱਕਰ, ਹਸਪੀਟਲ ਜਾਂਦੀ, ਫਿਰ ਮੈਂ ਬੰਦ ਕਰ ਗਈ ਸੀ। ਬਹੁਤ ਤਾਂ ਕਰਕੇ ਕੱਚੇ ਆ ਥੋੜੇ ਜਿਹੇ। ਛੋਲੇ ਉਬਲ ਗਏ ਜੀ, ਹੁਣ ਪਾਣੀ ਕੱਢ ਲਿਆ ਛੋਲਿਆਂ ਦਾ।
ਮੁੱਚੜ ਕੇ ਪਾਣੀ
ਨੁੱਚੜ ਗਿਆ,
ਪਾ ਲਈਏ ਕਦੋਂ ਮਿੰਟ ਰੁਕ ਜੀਏ।
ਪਾ ਲਓ।
ਠੀਕ ਨੇ, ਵਧੀਆ ਬਣ ਗਏ ਹੁਣ ਤਾਂ। ਆਹ ਹਾ ਬਣ ਗਈ ਗੱਲ। ਮੈਂ ਜ਼ਿਆਦਾ ਲੱਗ ਰਹੇ ਨੇ ਯਾਰ, ਕੀ ਕਰਾਂਗੇ ਬਾਕੀ ਐਂ ਖਾ ਲਾਂਗੇ ਫਿਰ।
ਬਾਕੀ ਹੋਰ ਲਿਆਵਾਂਗੇ ਸ਼ਾਮ ਨੂੰ, ਸ਼ਾਮ ਨੂੰ ਹੋਰ ਲਿਆਵਾਂਗੇ।
ਕੀ ਬਸ ਕਰੋ ਨਾ ਫਿਰ, ਕਈ ਵਾਰ ਮੈਂ ਬਦਲੀ ਨਹੀਂ ਹੁੰਦੀ, ਬਦਲੀ ਨਹੀਂ ਹੁੰਦੀ।
ਨਿਆਣੇ ਖਾ ਲੈਣਗੇ, ਮੈਂ ਪਤਲੀ ਹੋ ਗਈ। ਤੁਸੀਂ 2 ਕਿਲੋ ਭਾਰ ਘਟਾ ਕੇ ਹਵਾ ਕਰਦੇ ਹੋ।
ਮਿਹਨਤ ਕੀਤੀ ਹੈਗੀ, ਹਵਾ ਨਹੀਂ ਕਰਦਾ।
ਮੈਂ ਤਾਂ ਪਾਉਣ ਦੀ ਮਿਹਨਤ ਕਰਦੀ ਆ।
ਮਿਹਨਤ ਆ ਮਿਹਨਤ।
ਫਰਕ ਹੁੰਦਾ ਹਰੇਕ ਦੀ ਬਾਡੀ ਦਾ ਫਰਕ ਹੁੰਦਾ, ਕਿਸੇ ਦਾ ਲੇਟ ਘਟਦਾ, ਕਿਸੇ ਦਾ ਪਹਿਲਾਂ ਘਟ ਜਾਂਦਾ।
ਇਹ 'ਚ ਹੋਰ ਪਊ ਲੂਣ ਮਿਰਚ ਮੈਨੂੰ ਲੱਗਦਾ ਯਾਰ।
ਹੂੰ, ਤੁਹਾਨੂੰ ਕਿਹਾ ਤਾਂ ਸੀਗਾ ਮੈਂ
ਥੋੜਾ ਲੂਣ ਮਿਰਚ ਹੋਰ ਪਊ। ਚੈੱਕ ਕਰ ਲਈ ਪਹਿਲਾਂ ਖਾ ਕੇ ਹਨਾ। ਉਹਨਾਂ ਦਾ ਪਿਆਜ਼ ਵੀ ਨਾ ਘੱਟ ਜੇ ਕਿਤੇ। ਪਿਆਜ਼ ਹੋਰ ਪਾ ਲਈ ਇੱਕ?
ਕੱਚਾ ਪਿਆਜ਼ ਪਾ ਦਿਓ ਉੱਤੇ, ਕੱਚਾ ਪਿਆਜ਼ ਪਾ ਦਿਓ ਕੱਟ ਕੇ
ਹੂੰ, ਕੱਚਾ ਹੀ ਪਾਵਾਂਗੇ, ਹੋਰ ਕਿਹੜਾ ਪਾਵਾਂਗੇ? ਘਿਓ ਪਾ ਲਈ ਥੋੜਾ ਜਿਹਾ ਉੱਤੇ ਹੋਰ ਕਿ ਲੋੜ ਨਹੀਂ?
ਪਾ ਲਓ।
ਪਾਉਣਾ ਪੈਣਾ ਹਨਾ।
ਗਰਮ ਹੋ ਗਿਆ ਤੇਰਾ?
ਦੋ ਕੁਝ ਹੋ ਗਏ।
ਚੱਲ ਚੱਲ ਕਰ, ਗਰਮ ਕਰ ਜਾ ਕੇ ਉਹ ਕੁਐਸਚਨ ਜਿਹੜੇ ਰਹਿ ਗਏ।
ਇੱਥੇ ਕੁਝ ਨਹੀਂ ਹੈਗਾ, ਚਲੋ।
ਘਿਓ ਪਾਓ, ਤੇਲ ਥੋੜੀ ਨਹੀਂ, ਹੁਣ ਦੇਸੀ ਘਿਓ ਪਾ ਲਓ।
ਤੇਲ ਹੀ ਪਾਇਆ ਸੀ ਪਹਿਲਾਂ ਵੀ ਮੈਂ ਤਾਂ ਕਿ ਹੁਣ ਮੈਂ ਦੇਖੋ, ਮੈਨੂੰ ਵੀ ਚੈੱਕ ਕਰਾ ਦਿਓ ਕਿਵੇਂ ਆ ਗੱਲਬਾਤ ਹੈ।
ਨੂਣ ਪਤਾ ਨੀ, ਨੂਣ ਘੱਟ ਲੱਗਦਾ।
ਇਹ ਠੀਕ ਆ। ਪਿਆਜ਼ ਹੈ।
ਕੁਝ ਵੀ ਨਹੀਂ ਪਾਉਣ ਦੀ ਲੋੜ ਇਹਦਾ। ਕੋਈ ਪਾਉਣ ਦੀ ਲੋੜ ਨਹੀਂ ਹੈਨਾ?
ਠੀਕ ਆ।
ਪਿਆਜ਼ ਵੀ ਪਾਉਣ ਦੀ ਲੋੜ ਨਹੀਂ ਹੈਗੀ।
ਥੋੜੀ ਜਿਹੀ ਸੌਸ ਪਾ ਲਓ।
ਨਹੀਂ, ਉਹ ਨਹੀਂ ਪਾਉਂਦੇ ਮੈਂ, ਆਪਦੀ ਅੱਡ ਪਾ ਦਿਓ। ਮੈਂ ਸੱਤਿਆਨਾਸ਼ ਨਹੀਂ ਕਰਨਾ ਕਿਸੇ ਦਾ।
ਚਲੋ ਫਿਰ ਬਣਾਓ।
ਉਹ ਉੱਪਰ ਦੀ ਅੰਦਰ ਹੀ ਪਾਉਣ ਨੂੰ, ਤੁਸੀਂ ਆਪਦੀ ਸੌਸ ਉੱਪਰ ਦੀ ਪਾ ਲਿਓ।
ਹਾਂਜੀ, ਠੀਕ ਆ, ਬਣਾਓ, ਪਾਓ।
ਮੈਂ ਪਾ ਲਈ ਵਿੱਚ ਹੀ?
ਨਹੀਂ ਹੈ, ਪਤਾ ਨਹੀਂ, ਪਾ ਲਓ, ਹਾਂ।
ਹਨਾ?
ਪਾ ਲਓ।
ਅਸੀਂ ਤਾਂ ਵਿੱਚ ਹੀ ਮਿਕਸ ਕਰ ਲੈਣਾ ਕਿਉਂਕਿ ਢਿੱਡ 'ਚ ਆ ਕੇ ਸਭ ਕੁਝ ਇੱਕੋ ਹੀ ਬਣਨਾ ਹੁੰਦਾ। ਟੇਸਟ ਹੀ ਚਾਹੀਦਾ, ਪਨੀਰ ਦਾ ਟੇਸਟ ਆ ਜੂ ਵਿੱਚ ਇਹਦੇ। ਤੇ ਬਣੇ ਦੇਖੋ ਕਿੰਨੇ ਵਧੀਆ ਨੇ, ਇਧਰ ਨੇੜੇ ਕਰਕੇ ਦਿਖਾਓ।
ਥੋੜੇ ਜਿਹੇ ਛੋਲੇ ਵੱਧ ਲੱਗਦੇ ਮੈਨੂੰ, ਹਨਾ?
ਹੂੰ, ਨਹੀਂ ਨਹੀਂ, ਕੋਈ ਨਹੀਂ, ਖਾਦੇ ਜਾਣਾ। ਬਣੇ ਦੇਖੋ ਕਿੰਨੇ ਵਧੀਆ ਨੇ ਹੈ ਖੁਸ਼ਬੂ, ਆਹ
ਜਿਹੜੀ ਘਮਿਆਰੀ ਹੁੰਦੀ ਆ ਨਾ, ਉਹ ਆਦਾ ਭਾਂਡਾ ਸਲਾਉਂਦੀ ਹੁੰਦੀ ਆ।
ਆਦਾ ਭਾਂਡਾ ਸੁਣਾਉਂਦੀ ਆ। ਲੈ ਵੀ ਸੱਚ ਬੋਲਿਓ ਖਾ ਕੇ, ਫਿਰ ਦੱਸਿਓ ਕਿ ਮੇਰੀ ਭਾਂਡਾ ਸੁਣਾਉਂਦੀ ਆ ਕਿ ਗਾਹਕ ਵੀ ਸੁਣਾਉਂਦੇ ਆ।
ਆਹੋ, ਠੀਕ ਆ, ਚਲੋ ਮੈਨੂੰ ਸੌਸ ਲਿਆਉਣ ਦੋ।
ਕੱਪੜਾ ਕੁਪੜਾ ਮਾਰਨ ਨੂੰ ਇਹਦੇ ਤੇ ਜਾਂ ਨੈਪਕਿਨ ਵਗੈਰਾ ਕੁਝ ਹੋਵੇ।
ਕੱਪੜਾ ਮਾਰ ਲਓ।
ਹੂੰ। ਪਹਿਲੀ ਵਾਰ ਬਣਾਇਆ ਤੇ ਵਧੀਆ ਹੀ ਬਣਨਗੇ, ਗਾਰੰਟੀ ਆ ਨਾ।
ਕਿਲੋ ਦੇਸੀ ਘਿਓ ਡੋਲਤਾ ਵਿੱਚ।
ਕਿੰਨਾ?
ਅੱਧਾ ਕਿਲੋ।
ਇੱਕ ਚਮਚਾ ਮਸਾਂ ਬੈ, ਇੱਕ ਚਮਚਾ ਕਿਲੋ ਬਣਾ ਰੱਖੀ ਗੱਲ।
ਚਲੋ, ਨਿਆਣੇ ਵਾਸਤੇ ਕੱਢਿਆ ਸੀ।
ਮੈਂ ਵੀ ਨਿਆਣਾ ਹੀ ਆ।
ਮੈਂ ਕਿਹਾ ਜਵਾਕਾਂ ਨੂੰ ਪੰਜੀਰੀ ਵਗੈਰਾ ਬਣਾ ਦੂੰਗੀ ਥੋੜੀ ਜਿਹੀ, ਤਾਂ ਕੱਢਿਆ ਸੀ ਇਹ।
ਕੀ ਬਣਾਉਣਾ?
ਪੰਜੀਰੀ ਬਣਾਉਣ ਨੂੰ ਨਿਆਣਿਆਂ ਨੂੰ।
ਇਹਦਾ ਕੋਈ ਪੰਜੀਰਾ ਬਣਨਾ? ਖਾਂਦੇ ਆ ਪੰਜੀਰੀ ਉਹਨਾਂ ਨੇ?
ਇਹ ਥੋੜੀ ਜਿਹੀ ਇਹਨਾਂ ਜੋਗੀ ਬਣ ਜਾਣੀ ਸੀ।
ਉਹਨਾਂ ਨੇ ਖਾਣੀ ਨਹੀਂ ਹੈਗੀ।
ਉਹਨਾਂ ਨੂੰ ਦੇਸੀ ਘਿਓ ਦਾਲ ਸਬਜ਼ੀ ਚ ਪਾਉਣ ਨੂੰ।
ਉਹ ਮੈਂ ਹੀ ਖਾ ਜਾਣੀ ਸੀ ਸਾਰੀ ਉਹ ਵੀ।
ਬਸ ਸਰ ਜਾਣਾ।
ਉਹ ਨਹੀਂ ਸਰਨਾ ਯਾਰ।
ਕਹਿੰਦੇ ਦੇਖੋ, ਇਹ ਕਹਿੰਦੇ ਮੈਂ ਕੁਲਚੇ ਛੋਲੇ ਵਧੀਆ ਬਣਾ ਰਿਹਾ। ਇਹ ਤਾਂ ਉਹ ਗੱਲ ਹੋ ਗਈ ਵੀ
ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਮ ਹੈ।
ਵੱਡੀ ਬਹੂ ਦਾ ਨਾ, ਉਹ ਗੱਲ ਹੋ ਗਈ। ਕਿਲੋ ਦਾ ਘਿਓ ਪਾਈ ਜਾਂਦੇ ਵੇ ਦੇਸੀ, ਵਧੀਆ ਸੈਮ ਲਾ ਰਿਹਾ।
ਠੀਕ ਆ, ਠੀਕ। ਹਾਂ ਹਾਂ ਹਾਂ, ਤੇ ਸਾਰਾ ਥੋੜੀ ਪਾਉਣਾ, ਇਹਦਾ ਗਰਮ ਕਰ ਰਿਹਾ ਸਾਰਾ ਤਾਂ।
ਤੁਹਾਡੇ ਤੇ ਉਹ ਕਹਾਵਤ ਸ਼ੂਟ ਕੀਤੀ ਆ, ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ।
ਆ ਰੋਜ਼ ਹੀ ਉਹੀ ਕੰਮ ਹੁੰਦਾ ਘਰੇ ਆਪਣੇ।
ਨਾ।
ਕਿਉਂ ਨਹੀਂ ਹੁੰਦਾ? ਦੋ ਦੋ ਚਮਚੇ ਉੱਤੋਂ ਦੀ ਘਿਓ ਦੀ ਪੈ ਜਾਂਦੇ ਨੇ, ਉੱਤੋਂ ਦੀ ਘਿਓ ਪੈ ਜਾਂਦਾ ਦੇਸੀ ਦਾਲ ਸਬਜ਼ੀ ਜਿਹੋ ਜਿਹੀ ਵੀ ਬਣੀ ਹੋਵੇ।
ਨਾ, ਮੈਂ ਨਹੀਂ ਕਦੇ ਪਾਉਂਦੀ। ਮੈਂ ਬਹੁਤ ਕੰਜੂਸ ਆ, ਮੈਂ ਬਹੁਤ ਕੰਜੂਸ ਆ।
ਪਤਾ ਹੀ ਆ ਮੈਨੂੰ।
ਹਾਂ, ਦੇਖੋ, ਜਦੋਂ ਮੈਂ ਕੰਮ ਕਰਦੀ ਸੀ, ਮੇਰੇ ਖੜਕ ਸਰਾਣੇ ਨਾ ਮੇਰੇ ਟੋਕਾ ਟਾਕੀ ਕਰਦੇ ਨੇ, ਮੈਂ ਤਾਂ ਖੜੀ ਆ ਸਰਾਣੇ।
ਨਹੀਂ, ਕੋਈ ਨਹੀਂ, ਫਿਰ ਮੈਨੂੰ ਉਹ ਮੈਂ ਖਿੱਚਦਾ ਥੋੜੀ ਆ।
ਤੁਹਾਡੀ ਸੱਸ ਬਣ ਕੇ ਖੜੀ ਆ ਅੱਜ ਮੈਂ।
ਮੈਂ ਕਿਹਾ ਵੀ ਚਲੋ ਬਾਹਰ ਜਾਓ, ਕਿਹਾ ਤਾਂ ਨਹੀਂ ਮੈਂ।
ਤੁਸੀਂ ਖਿਜੇ ਤਾਂ ਪੂਰੇ ਪਿਓ ਕਹਿ ਦੋ ਇੱਕ ਹੁਣ ਤਾਂ ਮੈਂ ਕਹਿ ਤਾ ਨਹੀਂ, ਤੁਸੀਂ ਕਹਿ ਦੇਣਾ ਸੀ ਹੁਣ ਵੀ ਜਾ ਬਾਹਰ।
ਨਹੀਂ ਨਹੀਂ, ਮਤਲਬ ਮਤਲਬ ਨਹੀਂ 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 ਨਹੀਂ, ਮੈਂ ਕਹਿਣਾ ਹੀ ਨਹੀਂ ਸੀਗਾ। ਹੁਣ ਇਦੋਂ ਅੱਗੇ ਮੈਂ ਕਦੋਂ ਕਹਿੰਦਾ
ਉਹ ਕਿਉਂ ਖੁਰਤਾ ਗਿਆ, ਜਾਓ ਤੁਸੀਂ ਬਸ ਹੁਣ ਛੇਤੀ ਕਰੋ।
ਯਾਰ? ਮੇਰੇ 15 ਮਿੰਟ ਰਹਿ ਗਏ, ਮੈਂ ਡਿਊਟੀ ਵੀ ਜਾਣਾ ਫਿਰ।
ਤੁਸੀਂ ਆਪ ਹੀ ਕਿਹਾ ਮੈਂ ਬਣਾਉ, ਮੈਂ ਤਾਂ ਕਿਹਾ ਸੀ ਮੈਂ ਬਣਾ ਦਿੰਨੀ ਵਧੀਆ ਵਧੀਆ। ਤੁਸੀਂ ਕਿਹਾ ਨਹੀਂ, ਮੈਂ ਬਾਹਲੇ ਵਧੀਆ ਬਣਾਉ।
ਮੈਂ ਕਦ ਕਿਹਾ ਸੀਗਾ? ਐਵੇਂ ਝੂਠ ਨਾ ਮਾਰ,
ਤੁਸੀਂ ਰੇਹੜੀ ਲਾਉਂਦੇ ਹੋਵੋਗੇ ਛੋਟੇ ਹੁੰਦੇ।
ਐਵੇਂ ਝੂਠ ਨਾ।
ਛੋਟੇ ਹੁੰਦੇ ਰੇਹੜੀ ਲਾਉਂਦੇ ਸੀ?
ਰੇੜੀ ਪਿਛਲੇ ਜਨਮ 'ਚ ਛੋਟਾ ਹੁੰਦਾ ਤਾਂ ਕੀ ਆਊਗਾ।
ਨਹੀਂ, ਉਹ ਰੇਹੜੀ ਵਾਲਾ ਕੰਮ ਤੁਹਾਨੂੰ ਯਾਦ ਆ ਗਿਆ ਹੁਣ।
ਹੋਰ ਉਹ ਬਚਪਨ ਦੀਆਂ ਖੇਡਾਂ, ਬਚਪਨ ਯਾਦ ਆ ਗਿਆ ਮੈਨੂੰ। ਗਰਮਾ ਗਰਮਾ ਗਰਮਾ।
ਖੁਰਚਣਾ ਲੈਣਾ।
ਆ ਖੁਰਚਣਾ ਚਾਹੀਦਾ ਬਹੁਤ ਆ ਨਾ। ਪਹਿਲਾਂ ਕੌਣ ਖਾਊਗਾ?
ਪਹਿਲਾਂ ਮੈਨੂੰ ਭੁੱਖ ਲੱਗੀ ਆ।
ਜ਼ਿਆਦਾ ਹੋ ਗਿਆ ਹਨਾ।
ਤੁਸੀਂ ਬਾਹਲਾ ਕਰ ਲਿਆ,
ਉਹ ਬਰੀਕ ਨੇ ਯਾਰ ਇਹ, ਮੈਂ ਨਹੀਂ ਬਾਹਲਾ ਕੀਤਾ, ਕੋਈ ਨਹੀਂ।
ਥੋੜਾ ਕਰਨਾ ਸੀ। ਭਰ ਦੋ, ਭਰ ਦੋ।
ਹੋਰ ਇਹ ਤੋਂ ਵੱਧ ਹੋਰ ਕੀ ਹੋਊ ਇਹ 'ਚ? ਯਾਰ ਕੁਝ ਨਹੀਂ, ਥੋੜਾ ਜਿਹਾ ਪਾਇਆ, ਇਹ 'ਚ ਜਗ੍ਹਾ ਨਹੀਂ ਹੈਗੀ, ਫਿਰ ਡੁੱਲੂਗਾ ਇਹ, ਉਵੇਂ ਇੰਨਾ ਭਰਿਆ ਜਾਂਦਾ ਇਹ। ਤੇ ਮੇਰਾ ਟੇਸਟ ਦੇਖੋ, ਮੈਂ ਆਪਣੇ ਹੱਥ ਨਾਲ ਹੀ ਖਵਾ ਦੇਣਾ।
ਨਹੀਂ ਨਹੀਂ, ਮੈਂ ਇਹ ਖਾਣਾ, ਮੈਂ
ਇੱਕ ਦੰਦੀ, ਇੱਕ ਦੰਦੀ। ਕੀ ਗੱਲਬਾਤ ਆ?
ਬਹੁਤ ਟੇਸਟੀ ਹੈ ਦੇਸੀ ਘਿਓ ਵਾਲਾ ਕੁਲਚਾ।
ਠੀਕ ਆ।
ਨਹੀਂ, ਬਹੁਤ ਟੇਸਟੀ ਬਣਿਆ ਸੱਚੀ।
ਨਹੀਂ ਨਹੀਂ, ਠੀਕ ਆ।
ਪਤਾ ਕੀ, ਕੁਲਚੇ ਥੋੜੇ ਜਿਹੇ ਉਹ ਹੁੰਦੇ ਆ ਨਾ।
ਵਧੀਆ ਨੇ ਇਹ ਕੁਲਚੇ, ਅਸਲ 'ਚ ਪਤਲੇ ਨੇ ਇਹ।
ਹਾਂ, ਪਰ ਬਹੁਤ ਸਵਾਦ ਬਣਿਆ। ਹੁਣ ਮੈਂ ਚੱਲੀ ਹੁਣ।
ਕਿੱਥੇ ਖਾ ਲੈਂਦੇ ਆ ਯਾਰ ਹਨਾ, ਕਿਉਂਕਿ ਇਹ ਮੈਨੂੰ ਤਾਜ਼ੇ ਨਹੀਂ ਲੱਗ ਰਹੇ ਹੈਗੇ। ਉਹਦੇ ਕੋਲ ਇੱਕੋ ਹੀ ਪੈਕਟ ਸੀਗਾ, ਫਰੈਸ਼ ਨਹੀਂ ਹੈਗੇ ਇਹ।
ਮੈਂ ਤਾਂ ਐਂ ਖਾ ਕੇ ਆਈ ਹਾਂ ਬਿਨਾਂ ਭਰੇ ਹੀ। ਐਂ ਖਾਧਾ ਨਹੀਂ ਜਾਂਦਾ।
ਭਰ ਤਾਂ ਦਿੱਤਾ ਸੀ ਮੈਂ।
ਕੁਲਚੇ ਵਧੀਆ ਨਹੀਂ ਹੈਗੇ। ਆਏ ਵੀ ਰੇੜੀ ਵਾਲਾ ਜਿਹੜਾ ਰੇੜੀ ਵਾਲਾ ਉਹ ਸੀਗਾ, ਉਹ ਕਾਮਯਾਬ ਨਹੀਂ ਹੋਇਆ ਆਪਣਾ।
ਐ ਤਾਂ ਐ ਭਰਨਾ ਨਹੀਂ ਚਾਹੀਦਾ ਇਹ।
ਕਿਉਂਕਿ ਜੇ ਤੁਸੀਂ ਜੇ ਅਸੀਂ ਰੇੜੀ ਲਾ ਲਈ, ਤੁਸੀਂ ਰੇੜੀ ਤੇ ਖਾਣ ਆ ਗਏ, ਤੁਹਾਨੂੰ ਕੁਲਚੇ ਤੇ ਛੋਲੇ ਅੱਡ ਅੱਡ ਖਾਣੇ ਪੈਣਗੇ।
ਨਹੀਂ, ਉਹ ਤਾਂ ਫਿਰ ਉਹ ਵੀ ਪ੍ਰੈਕਟਿਸ ਨਾਲ ਸਿੱਖਦੇ ਨੇ, ਆਪਾਂ ਦੋ ਦਿਨ ਕਿਤੇ ਲਾ। ਹਾਂ ਉਹ ਯਾਰ, ਫਿਰ ਤਾਂ ਬ੍ਰੈਡ ਆਪਾਂ ਵਧੀਆ ਲਿਆਇਆ ਕਰਾਂਗੇ। ਹੁਣ ਆਪਾਂ ਨੂੰ ਪਤਾ ਹੀ ਨਹੀਂ ਸੀਗਾ, ਇੱਕੋ ਹੀ ਪੈਕਟ ਸੀਗਾ। ਚੱਕੋ, ਡੰਡੀ ਪਾਓ, ਚਲੋ। ਹਲੋ, ਅੱਧਾ ਤਾਂ ਹੋਰ ਲੈਣਾ ਤੁਸੀਂ। ਤੈਨੂੰ ਸਬਜ਼ੀ ਚਾਹੀਦੀ ਆ ਹੋਰ ਮਾਮੇ? ਆ ਕੁਲਚਾ ਲੈ ਲੈ ਫਿਰ। ਸਾਰੇ ਉਵੇਂ ਹੀ ਖਾ ਰਹੇ ਨੇ ਹਨਾ ਕੁਲਚੇ, ਉਹਦੀ ਕੁਆਲਿਟੀ ਮਾੜੀ ਸੀਗੀ ਹਨਾ। ਮੈਨੂੰ ਯਾਰ ਬੈਠਣ ਨੂੰ ਕੁਰਸੀ ਚਾਹੀਦੀ ਆ। ਮੈਂ ਵੀਰੇ ਇੱਧਰ ਆ ਯਾਰ, ਮੈਨੂੰ ਕੁਰਸੀ ਚਾਹੀਦੀ ਆ। ਹਾਂਜੀ ਤੇ ਆ। ਅਸਲ 'ਚ ਉਹ ਸੀਗੇ, ਤਾਜ਼ੇ ਨਹੀਂ ਸੀਗੇ ਇਹ ਹਨਾ। ਮੈਂ ਹੁਣ ਇਹ ਜੀ ਖਾਵਾਂ, ਥੋੜੇ ਹੀ ਰਹਿ ਗਏ ਮਗਰ ਹੈ।
ਤੁਸੀਂ ਡਾਈਟਿੰਗ ਤੇ ਹੁੰਦੇ ਹੋ, ਤੁਸੀਂ ਡਾਈਟਿੰਗ ਕਰਦੇ ਹੋ, ਤੁਸੀਂ ਇਹ 'ਚ ਖਾ ਸਕਦੇ ਹੋ।
ਚਨਾ ਮਸਾਲਾ ਬਣ ਗਿਆ ਵੈਸੇ ਇਹ, ਚਨਾ ਮਸਾਲਾ ਹੈ।
ਤੁਸੀਂ ਡਾਈਟਿੰਗ ਤੇ ਹੋ ਨਾ, ਤੁਸੀਂ ਇਹ 'ਚ ਖਾ ਲਓ ਵੱਡੇ ਭਾਂਡੇ 'ਚ।
ਇਹ ਤਾਂ ਛੋਲੇ ਹੀ ਨੇ, ਇਹਦੇ ਵਿੱਚ ਕਿਹੜਾ ਕੁਝ ਹੋਰ ਆ? ਇਹ ਕਿਹੜਾ ਕੋਈ ਜ਼ਿਆਦਾ ਤੇਲ ਤੂਲ ਆ?
ਨਹੀਂ ਨਹੀਂ, ਤੁਸੀਂ ਵੱਡੇ ਭਾਂਡੇ 'ਚ ਖਾ ਲਓ।
ਕਿਹੜੇ ਵੱਡੇ ਚ? ਇਹ ਵੀ ਖਾਣਾ ਫਿਰ ਤੁਸੀਂ ਵੀ ਤਾਂ ਤੁਸੀਂ ਲੈਣਾ ਹੋਰ ਛੋਲੇ? ਹਾਂ। ਛੋਲੇ ਲੈਣੇ ਮੁੰਡੇ ਹੋਰ? ਲੈ ਲਓ ਜੇ ਲੈਣੇ ਆ, ਫਿਰ ਚੱਕੋਗੇ ਆਲੇ ਦੁਆਲੇ। ਮੈਂ ਖਾਏ ਨਾ ਥੋੜੇ ਜਿਹੇ ਰੱਖ ਲੈਣਾ ਥੋੜੇ ਜਿਹੇ। ਚਲੋ ਠੀਕ ਆ। ਲੈ ਵੀ ਕਮਲ ਸਿਆ, ਇਹ ਨਾ ਕਿਉਂ ਦੱਸਿਆ ਨਹੀਂ? ਮੈਂ ਤਾਂ ਫਿਰ ਇਹਦੇ ਨਾਲ ਹੀ ਖਾ ਲੈਣਾ, ਚਮਚਾ ਵੀ ਇਹਦੇ ਨਾਲ ਹੀ ਲਾ ਲੈਣਾ। ਇਹਨੂੰ ਭਾਂਡੇ ਮਾਂਜਣੇ ਪੈਂਦੇ, ਉਹਨੂੰ ਪਤਾ ਪਤਾ ਹੁੰਦੀ ਆ। ਮੈਂ ਕਿਹਾ ਇਹਦੇ ਨਾਲ ਹੀ ਖਾ ਲੈਣੇ, ਭਾਂਡੇ ਕਿਹੜਾ ਮਾਂਜੂਗਾ ਜਾ ਕੇ ਉੱਤੇ।
ਔਰ ਤੁਸੀਂ ਕਿੰਨੇ ਕੁ ਭਾਂਡੇ ਮਾਂਜਦੇ? ਭਾਂਡੇ ਕਦੇ ਮਾਂਜੇ ਤਾਂ ਹੈ ਨਹੀਂ। ਭਾਂਡੇ ਤਾਂ ਮੈਂ ਮਾਂਜਦੀ ਆ।
ਬਈ ਗੱਲ ਹੀ ਬਣ ਗਈ ਨਾ। ਹੂੰ।
ਬਣੀ ਹੋਈ।
ਕੀ ਨਹੀਂ ਬਣੇ? ਬਸ ਭਾਰ ਨਹੀਂ ਹੋਏ ਕਦੇ।
ਕੀ ਨਹੀਂ ਹੋਏ? ਪਰ ਨਹੀਂ, ਮਿਰਚ ਵੀ ਘੱਟ ਆ।
ਉਹ ਇਹਦੀ ਕੁਆਲਿਟੀ ਮਾੜੀ ਯਾਰ, ਕੋਈ ਭੁਰੀ ਜਾਂਦੇ ਆ ਇਹ।
ਡੇਟ ਲੰਘੀ ਹੋਊ।
ਹੂੰ, ਡੇਟ ਤਾਂ ਇਹਨਾਂ ਦੀ ਹੁੰਦੀ ਨਹੀਂ, ਇਹ ਦੇਸੀ ਹੁੰਦੇ ਨੇ। ਇਹ ਤਾਂ ਅਸੀਂ ਬਾਹਰੋਂ ਹੀ ਬੇਕਰੀ ਤੋਂ ਮਿਲਦੇ ਨੇ।
ਆਹੋ,
ਹੂੰ।
ਟਾਈਮ ਹੋ ਗਿਆ ਉਹ ਬਣਿਆ ਨੂੰ। ਡੇਟ ਤਾਂ ਹਰ ਚੀਜ਼ ਦੀ ਆ।
ਦੋ ਚਾਰ ਦਿਨਾਂ ਦੇ ਬਣੇ ਪਏ ਹੋਣਗੇ।
ਡੇਟ ਤਾਂ ਬੰਦੇ ਦੀ ਵੀ ਆ।
ਬੰਦੇ ਦੀ ਵੀ ਜਿਵੇਂ ਪਤਾ ਨਹੀਂ, ਉਹ ਇਹਨਾਂ ਦੀ ਪਤਾ ਨਹੀਂ ਹੈਗੀ ਕਈ ਚੀਜ਼ਾਂ ਦੀ। ਹੂੰ।
ਇੱਕ ਚਮਚਾ ਆਹ।
ਆ ਦੇਖ ਲਓ, ਬੀਬੀ ਜਿਹੜੀ ਕਹਿੰਦੀ ਸੀ ਮੈਨੂੰ ਲੋੜ ਨਹੀਂ ਹੈਗੀ ਛੋਲੇ ਛੋਲਿਆਂ ਦੀ, ਹੁਣ ਛੋਲੇ ਮੰਗੀ ਜਾਂਦੀ ਆ। ਇਹ 'ਚ ਕਿੰਨੀ ਕੈਲਰੀ ਹੁੰਦੀ ਹੈ ਛੋਲੇ 'ਚ?
ਪਤਾ ਨਹੀਂ।
ਚਾ ਕੋਈ ਨਹੀਂ, 2 ਦਿਨ ਦੋ ਟਾਈਮ ਹੋ ਜੂ। ਅੱਜ ਐਕਸਰਸਾਈਜ਼, ਸ਼ਾਮ ਨੂੰ ਫੇਰ ਕਰ ਲੈਣੀ ਆ। ਉਹਦੇ ਬਾਅਦ ਸਾਈਕਲਿੰਗ ਤੇ ਗੇੜਾ ਕਰਦੇ ਹਾਂ, ਸਾਈਕਲਿੰਗ ਹੋ ਜੂ।
ਉਹਨਾਂ ਨੂੰ ਪੜ੍ਹਾ ਲਓ, ਪੇਪਰ ਜ਼ਿਆਦਾ ਜਵਾਕਾਂ ਦੇ।
ਮੈਂ ਗੇੜੇ ਲਾ ਲਈ ਚਾਰ। ਹੂੰ, ਕਿ ਨਹੀਂ?
ਕਮੈਂਟ ਕਰਨਾ ਹੁਣ।
ਆ ਪੈ ਗਈ ਬੀਬੀ ਖਾ ਕੇ ਛੋਲੇ ਕੁਲਚੇ।
ਮੈਨੂੰ ਪਹਿਲਾਂ ਹੀ ਪਤਾ ਸੀਗਾ
ਕੀ ਪਤਾ ਸੀਗਾ?
ਵੀ ਇਹੀ ਬੋਲੋਗੇ।
ਹਾਂ,
ਅੱਜ ਪਤਾ ਕੀ ਹੋਇਆ ਉੱਥੇ, ਜਦੋਂ ਅਸੀਂ ਪਨੀਰ ਲੈਣ ਲੱਗੇ ਨਾ, ਅਸੀਂ ਕਪੂਰਥਲੇ ਆਉਣ ਲੱਗੇ, ਪਨੀਰ ਲੈਣ ਲੱਗੇ, ਸਾਡੀ ਗੱਡੀ ਖੜੀ ਸੀ ਪਿੱਛੇ, ਇੱਕ ਗੱਡੀ ਸਾਡੇ ਮੂਹਰੇ ਖੜੀ ਸੀ, ਉਹਦੇ ਵਿੱਚ ਦੋ ਲੇਡੀਜ਼ ਬੈਠੀਆਂ ਸੀਗੀਆਂ ਤੇ ਉਹ ਵੀ ਅੰਦਰ ਦੁਕਾਨ ਤੇ ਗਿਆ ਹੋਇਆ ਸੀਗਾ ਤੇ ਇਹ ਪਨੀਰ ਲੈ ਕੇ ਆਏ, ਉਹਨਾਂ ਦੀ ਗੱਡੀ ਖੋਲ ਕੇ ਬਹਿਣ ਲੱਗ ਗਏ।
ਉਹ ਭੁਲੇਖਾ ਪੈ ਜਾਂਦਾ, ਸਵਿਫਟ ਗੱਡੀ ਸੇਮ ਹੀ ਉਹਨਾਂ ਨੇ ਮੂਹਰੇ ਲਾ ਰੱਖੀ ਸੀਗੀ।
ਜੋ ਬੁੜੀਆਂ ਮਗਰ ਪੈ ਜਾਂਦੀਆਂ,
ਐਂ ਕਿਵੇਂ ਪੈ ਜਾਂਦੀ ਆ? ਉਹਨੂੰ ਪਤਾ ਹੀ ਭੁਲੇਖਾ ਪਿਆ।
ਉਹਨਾਂ ਦੀ ਗੱਡੀ ਖੋਲ ਕੇ ਬਹਿਣ ਪੈ ਗਏ। ਇੱਕ ਹਨਾ ਟਾਕੀ ਵੀ ਖੋਲ ਲਈ ਸੀ।
ਤਾਕੀ ਵੀ ਖੋਲ ਲਈ ਸੀ।
ਉਹਨੂੰ ਹੋ ਕੀ ਗਿਆ ਸੀ?
ਮੈਂ ਦੇਖਿਆ, ਮੈਂ ਕਿਹਾ ਵੀ ਪਤਲੀ ਤਾਂ ਬੈਠੀ ਆ ਅੰਦਰ ਕੋਈ ਵੀ, ਇੰਨੀ ਪਤਲੀ ਤਾਂ ਹੈ ਨਹੀਂ ਮੇਰੇ ਵਾਲੀ।
ਹਾਂ,
ਮੈਨੂੰ ਫਿਰ ਪਤਾ ਲੱਗ ਗਿਆ, ਮੈਂ ਕਿਹਾ ਕੋਈ ਹੋਰ ਆ ਗੱਡੀ, ਮੈਂ ਗਲਤ ਖੋਲ ਲਈ। ਕਾਕਾ ਜੀ ਪੜ੍ਹਾਈ ਕਰ ਲੋ, ਟਾਈਮ ਨਾਲ ਪਾਸ ਕਰੀ ਚੱਲੋ। ਹੈ ਤੌਲੀਏ ਨਾਲ ਖੇਡੀ ਜਾਣਾ ਹੁਣ ਤਾਂ।
ਜੀ।
ਚੱਕ ਕਿਤਾਬ, ਚੱਲ, ਸ਼ਾਬਾਸ਼ ਸ਼ਾਬਾਸ਼।
ਜਿਹੜਾ ਤਾਂ ਅੱਧਾ ਘੰਟਾ ਗਿਆ ਸੀ, ਉਹ 11ਵਾਂ ਚੈਪਟਰ ਲਰਨ ਨਹੀਂ ਕੀਤਾ ਨੇ ਹਜੇ ਤੱਕ।
ਦੋ ਕੁਐਸਚਨ ਰਹਿ ਗਏ ਪਾਪਾ, ਦੋ ਕੁਐਸਚਨ ਰਹਿ ਗਏ।
ਹੈ? ਉਹ 10 ਮਿੰਟ ਚ ਕਰ, 5 ਮਿੰਟ ਚ ਕਰਦੇ ਹੋ ਦੋਨੇ। ਚੱਲ ਬਹਿ ਜਾ ਕਰਾਂ, ਸ਼ਾਬਾਸ਼।